ਇਹਨੂੰ ਕਰਤਾ high speed. ਬੰਦੇ ਸਾਰੇ ਤਿਆਰ ਹੋਣ ਗਏ ਪਏ ਆ। ਹਾਂਜੀ, ਆਪਣੇ ਉਹ ਤੈਨੂੰ ਪਤਾ ਵੀਰ ਹੁਣੀ ਮਿਸ ਹੋ ਗਏ। ਰਾਜ- ਰਾਜੇ ਨੇ ਚਾਰ ਗਲਾਸ ਪੀਤੇ, ਮੈਨੂੰ ਪਤਾ, ਮੈਂ ਨੋਟ ਕੀਤੇ ਤੇ ਚਾਰ ਗਲਾਸ। ਟਰਾਲੀ ਬਹੁਤ ਜ਼ਿਆਦਾ ਉਛਲ ਰਹੀ ਆ। ਸ਼ੁਕਰ ਆ ਭਰਾਵਾ, ਸਾਰੇ ਦਿਨ ਚ ਮਸਾਂ ਰੋਕਿਆ ਸੀ ਲੰਗਰ ਵੇਖ ਕੇ। ਅੱਧੀ ਭੁੱਖ ਤੇ ਮੈਨੂੰ ਝਟਕਿਆ ਨਾ ਲੱਗ ਗਈ।
ਵਿਰਾਸਤ ਤੇ ਖਾਲਸਾ ਦੇ ਸਾਹਮਣੇ।
ਆ, ਸੋਨੂ ਭਾਈ ਹੁਣੀ ਆਏ ਪਏ ਆ ਇਕੱਤਰ ਪੱਤਰ ਵਾਲੇ।
ਖਾਲਸਾ ਜੀ ਫਤਿਹ। ਹਾਂਜੀ ਦੋਸਤੋ, ਕੀ ਹਾਲ ਚਾਲ ਜੀ?
ਬੰਦੇ ਸਾਰੇ ਲਾਤੇ ਆਪਾਂ। ਹਾਂ, ਉਹ ਬੰਦੇ ਮਿਸ ਹੋ ਗਏ। ਮਨਮੀਤ ਮਨਮੀਤ ਰੰਧਾਵਾ ਵੀ।
ਚਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇ ਕਰੂ ਕੁਛ। ਇੱਕ ਵਾਰ ਤਾਂ ਚੱਕਦੇ ਪੈਰੋਂ, ਫੇ ਕਰੂ ਕੁਛ ਮੁੰਡਾ। ਵਾਹ ਖਾਨੋ ਵਾਲੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਤੇ ਬੜੇ ਚਿਰ ਬਾਅਦ ਉਡੀਕਾਂ ਸਫਰਾਂ ਨਾਲ ਲੈ ਕੇ ਆ ਕੇ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਵਲੌਗ। ਅੱਜ ਦਾ ਵਲੌਗ ਇਦਾਂ ਵਾ ਕਿ ਅਸੀਂ ਚੱਲੇ ਵਿਸਾਖੀ ਤੇ ਅਨੰਦਪੁਰ ਸਾਹਿਬ, ਤੇ ਅਰਸ਼ਵੀਰ ਹੋਣਾ ਕੋ ਆਇਆ ਨਹੀਂ ਗਿਆ ਤੇ ਮੈਨੂੰ ਆਉਣਾ ਪਿਆ ਇਕੱਲੇ ਨੂੰ। ਆਪਾਂ ਆਏ ਪਏ ਆ ਅੰਗਰੇਜ਼ ਭਾਜੀ ਕੇ ਹਵੇਲੀ ਚ। ਦੇਖੋ ਉਸਤਾਦ ਜੀ ਹੁਣਾਂ ਦਾ ਗੱਡ ਖਾਨਾ ਖੋਲਿਆ ਪਿਆ ਇਹਨਾਂ ਨੇ। ਉਹ ਹਰਮੀਤ ਸਿੰਘ ਖੜਾ। ਹਰਮੀਤ ਸਿੰਘ, ਸੇ ਹਾਏ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ, ਤੇ ਉਹ ਵੀ ਪਰਲਾ ਵੀ ਖੋਲਿਆ ਪਿਆ ਸੋਨਾਲੀਕਾ ਸੋਨਾਲੀਕਾ ਰੋਲੀ ਵਾਲੇ ਦੋਨਾਂ ਦੇ ਖੋਲੇ ਪਏ ਆ। ਟਰਾਲੀ ਪਾਲੀ ਵੱਡੀ ਤੇ ਆਹ ਟਰੈਕਟਰ ਕੀਤਾ ਪਿਆ ਹੁਣ ਛੱਤੀ ਤੀਹ ਜਿਹੜਾ ਇਹ ਆ, ਇਹਨੂੰ ਕਰਤਾ high speed. ਠੀਕ ਆ, ਬਾਕੀ ਬੰਦੇ ਸਾਰੇ ਤਿਆਰ ਹੋਣ ਗਏ ਪਏ ਆ। ਠੀਕ ਆ, ਲਓ ਜੀ, ਹਵੇਲੀਓਂ ਕੱਢ ਲਿਆ ਟਰੈਕਟਰ, ਤੁਰ ਪਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ। ਤੁਰ ਪਏ ਆ ਪਿੰਡੋਂ। ਅਸੀਂ ਪਿੰਡੋਂ ਤਿੰਨ ਜਣੇ ਆ, ਬਾਕੀ ਬੰਦੇ ਸਾਰੇ ਤਿਆਰ ਹੋਣਗੇ। ਹਨਾ ਰਮੀਰ ਵੀਰ, ਚੱਲੀਏ? ਚਲੋ ਜੀ, ਲੈ ਕੇ ਬਾਬੇ ਦੇ ਨਾਲ ਚੱਲੇ ਆ। ਹੁਣ ਦੇਖਦੇ ਰਾਹ 'ਚ ਕੀ ਬਣਦਾ। ਹਾਂਜੀ ਹਰਮੀਤ ਜੀ, ਕਿੱਥੇ ਪਹੁੰਚ ਗਏ ਆਪਾਂ?
ਆਪਾਂ ਫਗਵਾੜੇ ਪਹੁੰਚ ਗਏ ਜੀ।
ਮੁੰਡੇ ਫਗਵਾੜੇ ਫਲਾਈਓਵਰ ਥੱਲੇ ਖੜੇ ਆ। ਤੇ ਬਾਕੀ ਜੰਟਾ ਜੰਟੇ, ਤੇਰਾ ਕੀ ਕਹਿਣਾ?
ਕੋਈ ਨਹੀਂ ਕਹਿਣਾ, ਗਰਮੀ ਬਹੁਤ ਆ।
ਸਤਿ ਸ੍ਰੀ ਅਕਾਲ ਨਹੀਂ ਬਣਾਈ ਤੇ ਵਲੌਗ 'ਚ।
ਜੀ ਹੋਰ ਮਿਲਾਈਏ।
ਹਾਂ।
ਭਾਈ ਭਾਈ ਦਾ ਬਹੁਤ ਕੀ ਚੱਕਰ ਆ? ਉਹ ਕੀ ਕੀਤਾ? ਭਾਈ ਦਾ ਬਹੁਤ ਆ।
ਕੋਈ ਨਹੀਂ, ਕੋਈ ਨਹੀਂ ਕੀਤਾ ਤਾਂ ਕੁਛ ਨਹੀਂ ਭਰਾਵਾ।
ਭਾਈ ਇਹ ਟਰਾਲੀ 'ਚ ਬੈਠੇ ਸਾਡੀਆਂ ਵੱਖੀਆਂ ਲੋਹੜੀਆਂ ਹੋ ਗਈਆਂ ਯਾਰ।
ਕਿੰਨੀ ਕੁ ਟਰਾਲੀ ਉਛਲਦੀ?
ਬਹੁਤ ਜਲਦੀ ਯਾਰ।
ਇਹ ਬੰਦੇ ਚੇਚਾ ਬਾਬਾ ਪਿੱਛੇ ਦੱਸਣ ਆਏ ਵੇਲਾ ਇਹ ਟਰਾਲੀ ਬਹੁਤ ਉਛਲਦੀ ਆ। ਭਾਈ ਤੁਹਾਡੇ ਕਰਕੇ ਤੇ ਅਸੀਂ ਆ।
ਭਾਈ ਖਾਨੋਵਾਲ ਦੇ ਬਹੁਤ ਵੱਡੇ ਫੈਨ ਆ।
ਹਾਂ, ਉੱਪਰ ਬੰਦੇ ਮਿਸ ਹੋ ਗਏ ਯਾਰ। ਉਹ ਬੰਦੇ ਕੰਮ ਕਰਕੇ ਥੋੜਾ ਜਿਹਾ ਮਿਸ ਹੋ ਗਏ ਨਾ।
ਵਾਲੀ ਜਿਹੜੇ ਭਾਈ ਅਨਮੋਲ ਖੰਡੇ ਹੋਣੀ।
ਹਾਂ, ਰਸ਼ੀਅਨ ਟੈਂਕ।
ਰਸ਼ੀਅਨ ਟੈਂਕ ਵਾਲੇ ਉਹ ਬਹੁਤ।
ਆਪਣੇ ਉਹ ਤੈਨੂੰ ਪਤਾ ਵੀਰ ਹੁਣੀ ਮਿਸ ਹੋ ਗਏ।
ਬਾਕੀ ਅਰਸ਼ ਨੂੰ ਕੰਮ ਹੀ, ਮੀਤੇ ਵੀਰ ਨੂੰ ਵੀ ਕੰਮ ਹੀ, ਬਾਕੀ ਵੀਰ ਹੋਣੀ ਥੋੜਾ ਜਿਹਾ ਹੋਰ ਬਿਜ਼ੀ ਨਾਲ ਦੇ।
ਬਾਕੀ ਸਾਡੇ ਮੇਨ ਬੰਦੇ ਤਾਂ ਰਹਿੰਦੇ ਆ ਜੇ ਜਗਰਾਜ ਬਾਜਵੇ ਹੁਣੀ।
ਬਾਕੀ ਖੜੇ ਆ ਜਗਰਾਜ ਬਾਜਵਾ ਨਾਲ ਕੌਣ ਆਉਂਦਿਆ?
ਨਾਲ ਹੈਪੀ
ਹੈਪੀ ਵਾਲਾ ਆ ਰਿਹਾ
ਆ ਭਰਾ ਜਗਰਾਜ ਬਾਜਵੇ ਦਾ।
ਆ ਜਗਰਾਜ ਬਾਜਵੇ ਦਾ
ਕੁਛ ਹੱਦ ਤੱਕ ਇਹ ਠੀਕ ਆ, ਪਰ ਉਹ ਬੰਦੇ ਨੇ ਕਦੇ ਨਹੀਂ ਟਾਈਮ ਨਾਲ ਤੁਰਨਾ, ਇਹ ਬੰਦਾ ਫੇਰ ਵੀ ਟਾਈਮ ਨਾਲ ਨਿਕਲ ਆਉਂਦਾ।
ਇਹ ਮਿਸਤਰੀ ਵੀ ਅੰਗਰੇਜ਼ ਦਾ। ਨਹੀਂ, ਅੰਗਰੇਜ਼ ਅੰਗਰੇਜ਼ ਭਾਈ ਦਾ ਮਿਸਤਰੀ ਵੀ ਆਏ।
ਇਹ ਮਿਸਤਰੀ ਵੀ ਆ ਸਾਡਾ ਛੋਟਾ ਜੱਗਾ ਬੌਸ ਇਹ ਆ।
ਹਾਂ ਆ ਜਾਂਟੇ ਪੀ ਆਏ ਆ ਰੋ ਮੁੰਡੇ, ਰੋ ਰੂ ਪੀ ਗਏ ਮੁੰਡਾ।
ਕਾਇਮ ਹੋ ਗਏ ਨੇ।
ਹੁਣ ਆਵੇ ਗੋਗਣਾ ਵੇ ਇਹਨਾਂ ਦੀਆਂ, ਰੋ ਰੂ ਪੀ ਗਏ ਮੁੰਡੇ।
ਗੋਗਣਾ ਗੋਗਣਾ ਨਿਕਲ ਆਈਆਂ ਵਾ।
ਹੁਣ ਫੇਰ ਟਰਾਲੀ ਤੇ ਚੱਲੇ ਪਾਲੇ।
ਬਾਬਾ ਬਾਬਾ ਹੀ ਸਾਡੇ ਬਾਬਾ ਹੀ ਸਾਡੇ ਕਾਇਮ ਹੋ ਗਏ ਆ।
ਬਾਬਾ ਜੀ ਤੁਸੀਂ ਕਿੰਨੇ ਗਲਾਸ ਪੀਤੇ?
ਬਾਬਾ ਜੀ ਨੇ ਚਾਰ ਗਲਾਸ ਸੁੱਟ ਲਏ ਅੰਦਰ, ਚਾਰ ਗਲਾਸ ਸੁੱਟ ਲਏ ਬਾਬਾ ਜੀ ਨੇ ਅੰਦਰ ਨੂੰ।
ਰਾਜੇ ਨੇ ਚਾਰ ਗਲਾਸ ਪੀਤੇ, ਮੈਨੂੰ ਪਤਾ, ਮੈਂ ਨੋਟ ਕੀਤੇ ਤੇ ਚਾਰ ਗਲਾਸ।
ਇਹ ਬਾਜਵੇ ਹੁਣੀ, ਇਹ ਤਾਂ ਇਹਦਾ ਬਾਜਵੇ ਹੁਣੀ ਆ, ਇਹ ਤਾਂ ਬਾਜਵੇ
ਇਹ ਬਾਜਵੇ ਹੁਣੀ ਇਹਨਾਂ ਦੇ, ਇਹ
ਹਾਂ ਇਹ
ਹੁਣੀ ਆ, ਆ ਵੀ
ਬਾਜਵੇ ਹੁਣੀ ਆ,
ਬਾਜਵੇ ਹੁਨੀ ਆ, ਹੁਨੀ ਆ।
ਬਾਜਵੇ ਹੁਣੀ ਆ, ਆ ਵੀ ਬਾਜਵੇ ਹੁਣੀ ਆ।
ਹੁਣੀ ਹੁਣੀ ਆ, ਇਹ ਸਾਰੇ ਹੁਣੀ ਆ।
ਕੀ ਕਰਾਈ ਪਈ ਆ
ਪਹੁੰਚ ਗਏ।
ਤਾਂ ਹੀ ਲੇਟ ਉਹਦੇ ਫੋਟੋ ਸ਼ੂਟ ਕਰਾਉਣ ਦਾ ਲੈ
ਲੈ ਹਾਂ,
ਦਾ ਹੋਈ।
ਟਰਾਲੀ ਬਹੁਤ ਜ਼ਿਆਦਾ ਉਛਲਦੀ ਆ, ਬੰਦੇ ਆਪਣੇ ਟਰਾਲੀ ਦੇ ਵਿੱਚ ਬੈਠੇ ਆ। ਠੀਕ ਆ, ਪਰ ਇੰਨੇ ਪਏ ਨਾਲ ਆਪਣੇ ਹੁਣ ਬੰਦੇ ਦੇਖਣੇ ਨੀ, ਹਨੇਰਾ ਵਾ। ਟਰਾਲੀ ਬਹੁਤ ਚੱਲਦੀ ਵਾ, ਗੱਲ ਨਹੀਂ ਹੁੰਦੀ ਬਈ।
ਹਰ ਵੀ ਹਾਂਜੀ
ਟਰਾਲੀ ਬਹੁਤ ਚੱਲਦੀ, ਮੈਂ ਆਣ ਤੇ ਗੱਲ ਨਹੀਂ ਹੁੰਦੀ ਬਈ।
ਨਹੀਂ, ਬਹੁਤ ਵਾਈਬ੍ਰੇਟ ਹੋ ਰਹੀ ਆ, ਕੀ ਕਰੀਏ, ਟੱਟੇ ਲਈ ਜਾਂਦੇ ਆ, ਇਹ ਬੰਦੇ ਸੁੱਤੇ ਪਏ ਹਿੱਲੀ ਜਾਂਦੇ ਆ।
ਇੱਧਰ ਆ, ਇੱਧਰ ਆ, ਇੱਧਰ ਆ। ਉਹ ਲੈਟ ਪੈਂਦੀ।
ਟਰਾਲੀ ਬਹੁਤ ਵਾਈਬ੍ਰੇਟ ਹੋ ਰਹੀ ਆ, ਬੰਦੇ ਸੁੱਤੇ ਪਏ ਹਿੱਲੀ ਜਾਂਦੇ ਹੈਗੇ ਆ, ਦੇਖ ਚਾਹੀਦਾ।
ਹਾਂ ਉਹ ਵੀ ਆਇਆ। ਸ਼ੁਕਰ ਆ ਭਰਾਵਾ, ਸਾਰੇ ਦਿਨ ਚ ਮਹਾ ਰੋਕਿਆ ਤੁਸੀਂ ਲੰਗਰ ਵੇਖ ਕੇ। ਤੇ ਭਾਜੀ ਹੁਣੀ ਭਜਾਈ ਲਿਆਏ ਆ। ਉਹ ਝਟਕੇ ਬਹੁਤ ਪੈਂਦੇ ਪਿੱਛੇ। ਹੁਣ ਵੇਖ, ਹੁਣ ਪਤਾ ਲੱਗਾ ਮੈਨੂੰ, ਮੇਰਾ ਤੇ ਅੱਧੀ ਭੁੱਖ ਤੇ ਮੈਨੂੰ ਝਟਕਿਆਂ ਨਾਲ ਲੱਗ ਗਈ। ਹਾਂ ਉਦੋਂ ਉਦੋਂ ਸਾਡੇ ਵਾਲੀ ਟਰਾਲੀ ਜ਼ਿਆਦਾ ਪਾਉਂਦੀ ਸੀ ਝਟਕੇ ਭਾਈ।
ਸਾਨੂੰ ਬੋਲਾਂਦਾ ਤੈਨੂੰ ਕੀ ਹੁੰਦਾ ਏ?
ਹਾਂ ਨਹੀਂ, ਪਿੱਛੇ ਜ਼ਿਆਦਾ ਝਟਕੇ ਪੈਂਦੇ ਕਿ ਤੁਸੀਂ ਭਜਾਉਂਦੇ ਬਹੁਤ ਭਰਾਵਾ ਆ। ਬਾਕੀ ਬਾਜਵੇ ਹੋਣੀ, ਇਹਨਾਂ ਨੂੰ ਪੁੱਛ ਲਓ, ਬਾਜਵੇ ਹੋਣੀ ਨਾਲ ਸਾਡੇ। ਬਾਜਵੇ ਹੋਣੀ ਦੱਸੋ ਮਾੜਾ ਜਿਹਾ, ਝਟਕੇ ਪੈਂਦੇ ਕਿ ਨਹੀਂ ਜੰਪ ਝਟਕੇ
ਕੋਈ ਮੈਂ ਟਰੈਕਟਰ ਤੇ ਮੈਂ ਟਰੈਕਟਰ ਤੇ ਬੈਠਾ ਸੀ।
ਹੈਂ? ਆਹੋ ਠੀਕ ਆ। ਬੰਦਿਆਂ ਨੇ ਲੇਟ ਕਰਾਇਆ ਆਵੇ, ਅੱਜ ਜਗਰਾਜ ਭਾਈ ਨੇ ਲੇਟ ਕਰਾਇਆ, ਉਹਨੂੰ ਅਸੀਂ ਪਹੁੰਚ ਜਾਣਾ ਸੀ।
ਮੈਂ ਕੱਲਾ ਨਹੀਂ ਬੰਦਾ, ਦੂਜਾ ਵੀ ਖਾਣ ਨਾਲ ਮੇਰੇ।
ਦੂਜਾ ਵਿਖਾਉਂਦੇ, ਦੂਜਾ ਵਿਖਾ ਦਿੰਦੇ। ਆਵੇ ਇਹ ਵੀ ਨਾਲ ਹੀ, ਦੂਜਾ ਬੰਦਾ ਵੀ ਨਾਲ ਹੀ ਆ। ਤੇ ਮਹਾਰਾਜ ਦੂਜਾ ਬੰਦਾ ਵੀ ਨਾਲ ਹੈਗਾ।
ਹਾਂਜੀ,
ਦੂ ਬੰਦਾ ਕਹਿੰਦਾ ਲੇਟ ਕਰਾਇਆ ਤੁਸੀਂ।
ਕਿੰਨੇ ਲੇਟ ਕਰਾਇਆ? ਆਪਾਂ ਕਿਤੇ ਲੇਟ ਹੋਏ ਆ ਅੱਜ ਤੱਕ?
ਉਹ ਵੀ ਕੀ ਵਿਚਾਰਾ ਤੇਰੇ ਬੜੇ ਧਿਆਨ ਨਾਲ ਵੇਖਣ ਆ। ਪਹੁੰਚ ਗਏ ਆਪਾਂ ਅਨੰਦਪੁਰ ਸਾਹਿਬ। ਜਾਗ ਜਾ, ਆਪਾਂ ਜਾਗ ਆ ਆ ਗਏ ਆ।
ਆਪਾਂ ਐਕਸਲ ਪਾਏ ਜ਼ਰੂਰ ਆ ਭਾਜੀ ਅੰਗਰੇਜ਼ ਹੋਣਾ ਨੇ, ਪਰ ਇਹ ਭਜਾਇਆ ਭਜਾਉਣਾ ਨਹੀਂ ਆਪਾਂ, ਬਸ ਨਾਰਮਲ, ਕੋਈ ਏਡਾ ਰੌਲਾ ਰੱਪਾ ਨਹੀਂ, ਆਪਦੀ ਸਪੀਡ ਨਾਲ ਆਏ ਆ। ਹੁੱਲੜਬਾਜੀ ਵਾਲਾ ਕੰਮ ਹੈ ਹੀ ਨਹੀਂ, ਹੁੱਲੜਬਾਜੀ 'ਚ ਫਾਇਦਾ ਨਹੀਂ ਹੈਗਾ, ਠੀਕ ਨਹੀਂ। ਭਜਾਇਆ ਵਾ ਆਪਦੀ ਰਹਿ ਮਲ ਕੇ ਭਜਾਇਆ ਪੱਧਰੇ ਪੱਧਰੇ, ਤੇ ਫਾਇਦਾ ਵੀ ਪੱਧਰੇ ਪੱਧਰੇ ਦਾ ਵਾ। ਮਾਰਨ ਟਰੱਕ ਜਾਂ ਬਹੁਤ ਨਿਕਲਦਾ। ਇਹ ਨਾਲ ਹੀ ਆਏ ਮੁੰਡੇ ਆਪਣੇ, ਸਤਵਿੰਦਰ ਭਾਜੀ ਇਕਹੱਤਰ ਬਹੱਤਰ ਵਾਲਿਆਂ ਦੇ ਨਾਲ ਦੇ ਆ ਮੁੰਡੇ, ਉਹਨਾਂ ਨਾਲ ਹੁੰਦੇ ਆ। ਬਾਕੀ ਦੇਖੋ ਇਹ ਆਪਣੇ ਨਾਲ ਉਥੋਂ ਮੇਲੇ ਤੋਂ ਰਲੇ ਆ ਤੇ ਨਾਲ ਨਾਲ ਹੀ ਆਏ ਆ, ਤੇ ਹੱਥ ਮਾਰਨ ਦੇ ਚਲੋ ਕਹਿੰਦੇ ਚੱਲੀਏ। ਇਹ ਦੋ ਟਰੈਕਟਰ ਆਏ ਆ, ਇੱਕ ਆ ਤੀਜਾ ਆਪਣਾ, ਤਿੰਨ ਜਣੇ ਹੋ ਗਏ ਅਸੀਂ। ਚੱਲ ਆਹੋ ਟਰੈਕਟਰ ਆਪਣਾ ਇਕੱਲਾ ਆਇਆ ਤੇ ਨਾਲ ਬੰਦੇ ਰਲ ਗਏ ਆਪਣੇ। ਓਏ ਜੰਟੇ ਇਧਰ ਨੂੰ ਆਓ, ਇਧਰ ਨੂੰ ਆ, ਇੰਨੇ ਬਹੁਤ ਗਾਹ ਪਾਇਆ ਕ।
ਕੀ ਆ?
ਲਓ ਦੋਸਤੋ,
ਆ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਵਿਰਾਸਤ ਤੇ ਖਾਲਸਾ ਦੇ ਸਾਹਮਣੇ।
ਆ ਰਾਤ ਦੇ ਰੈਸਟ ਮਾਰੀ ਆ ਕੇ।
ਆ ਭਾਜੀ ਹੁਣੀ ਗੱਦੇ ਸੁੱਟਦੇ ਰਹਿ ਗਏ ਤੰਬੂ ਚ, ਇਹਨਾਂ ਨੂੰ ਪੁੱਛਿਆ ਤੱਕ ਨਹੀਂ।
ਤੰਬੂ ਦੇ ਵਿੱਚ ਗੱਦੇ ਸੁੱਟਦੇ ਰਿਹਾ ਵੀਰ ਨੂੰ, ਤੰਬੂ ਦੇ ਵਿੱਚ ਰਾਤ ਪਾਇਆ ਹੀ ਨਹੀਂ। ਦਿਨ ਚੜ ਗਿਆ ਦੂਜਾ, ਮੁੰਡੇ ਇਸ਼ਨਾਨ ਪਾਣੀ ਕਰਨ ਚੱਲੇ ਆ, ਠੀਕ ਆ। ਆਣ ਕੇ ਤੇ ਫਿਰ ਹੁਣ ਬਾਅਦ ਚ ਜਾਵਾਂਗੇ ਮੱਥਾ ਟੇਕਣ, ਮੱਥਾ ਟੇਕ ਕੇ ਫਿਰ ਦੇਖਾਂਗੇ ਕੀ ਬਣਦਾ। ਚੱਲੀਏ, ਚਲੋ ਚਲੋ, ਇਨਵਰਟਰ ਆਣ ਕੇ ਕਰਦੇ ਚਾਲੂ। ਮੈਂ ਤਾਂ ਗੁਰੂਆ ਪਾਵਰ ਬੈਂਕ ਵੱਜ ਗਈ ਆਪਾਂ ਨੂੰ, ਫੋਨ ਲਾ ਲਿਆ ਚਾਰਜ। ਆ ਇਸ਼ਨਾਨ ਪਾਣੀ ਕਰ ਲਿਆ ਮੁੰਡਿਆਂ ਨੇ, ਹੁਣ ਚੱਲੇ ਆ ਮੱਥਾ ਟੇਕਣ। ਸੋਨੂ ਭਾਈ ਹੁਣੀ ਆਏ ਪਏ ਆ ਇਕਹੱਤਰ ਬਹੱਤਰ ਵਾਲੇ, ਇਹ ਨਾਲ ਹੀ ਆ ਸਾਡੇ ਰਾਤ ਦੇ, ਦੱਸਿਆ ਸੀ ਤੁਹਾਨੂੰ। ਤੇ ਬਾਕੀ ਹੈਪੀ ਭਾਈ ਨੇ ਬੰਨ੍ਹ ਲਿਆ ਦਮਾਲਾ ਹੈ ਭਾਜੀ, ਸਜਾ ਲਿਆ, ਸਜਾ ਲਿਆ ਦਮਾਲਾ ਸਾਹਿਬ।
ਬਹੁਤ ਸੋਹਣਾ ਲੱਗ ਰਿਹਾ। ਨੂਰ ਡੋਲ ਡੋਲ ਪੈਂਦਾ ਅੱਜ।
ਹੁਣ ਉਹ ਤਾਂ ਨੀਲਾ ਕੁੜਤਾ ਪਜਾਮਾ ਗੱਲਬਾਤ ਆ ਹਨਾ ਭਾਜੀ।
ਚਿੱਟੇ ਬੂਟ।
ਹੁਣ ਚੱਲੇ ਆ ਮੱਥਾ ਟੇਕਣ, ਇਹ ਦੇਖਦੇ ਕੀ ਮਾਹੌਲ ਚਾਲਾ। ਬਾਕੀ ਰਮੀਤ ਆਪਣੇ ਨਾਲ ਆ। ਰਮੀਤ ਸਾਹਿਬ ਤੁਸੀਂ ਕੀ ਕਹਿੰਦੇ? ਤੁਸੀਂ ਕੱਪੜੇ ਨਹੀਂ ਚੇਂਜ ਕੀਤੇ, ਬਾਕੀ ਸਾਰੇ ਬੰਦਿਆਂ ਨੇ ਕਰ ਲਏ ਕੱਪੜੇ ਚੇਂਜ।
ਗਰੀਬੀ ਹੈਗੀ, ਕੀ ਕਰੀਏ ਯਾਰ, ਕੱਪੜੇ ਇੱਕ ਜੋੜੀ ਲੈਣ ਲੈ ਕੇ ਆਏ ਸੀ।
ਠੀਕ ਆ, ਬਾਕੀ ਮੱਥਾ ਮੁੱਥਾ ਟੇਕ ਕੇ ਦਰਸ਼ਨ ਮੇਲੇ ਕਰਕੇ ਤੇ ਨਾਲ ਤੁਹਾਨੂੰ ਕਰਾਉਂਦੇ ਦਰਸ਼ਨ ਮੇਲੇ, ਤੇ ਫਿਰ ਚਾਲੇ ਪਾਉਣੇ ਅੰਮ੍ਰਿਤਸਰ ਸਾਹਿਬ ਨੂੰ।
ਆਵਾਜ਼ ਵੀ ਸੁਣਨੀ
ਬਾਕੀ ਬਾਜਵੇ ਭਾਜੀ ਹੁਣੀ ਅੱਗੇ ਅੱਗੇ ਤੁਰੇ ਜਾ ਰਹੇ ਆ, ਹਨਾ ਜਗਰਾਜ ਭਾਜੀ?
ਮੜਾ ਚਾਨਣਾ ਪਾਓ
ਤੁਹਾਡੀ ਸਤਿ ਸ੍ਰੀ ਅਕਾਲ ਰਾਤ ਦੀ ਨਹੀਂ ਹੋਈ।
ਕਾ ਖਾਲਸਾ ਜੀ ਫਤਿਹ।
ਬਲੌਗ।
ਆਜੋ ਤੁਹਾਨੂੰ ਦਰਸ਼ਨ ਕਰਾ ਕੇ ਲਿਆਈਏ।
ਹਾਂ ਨਹੀਂ ਭਾਜੀ, ਸੋਨੂ ਭਾਜੀ ਵਾਲੇ ਦੇ ਇਕਹੱਤਰ ਬਹੱਤਰ ਤੇ ਹੋ ਗਏ ਆ। ਉਸਤਾਦ ਵਾਲੇ ਉਸਤਾਦ ਉੱਤੇ ਹੋ ਗਿਆ ਵਾ। ਸੋਨੂ ਭਾਜੀ, ਸੋਨੂ ਭਾਜੀ ਮੈਂ ਉਧਰ ਹੋ ਗਿਆ, ਅਸੀਂ ਇੱਧਰ ਹੋ ਗਏ।
ਅੱਛਾ।
ਇਹ ਆਏ ਦੇਖਦੇ ਨੇ ਤੇ ਗੇੜਾ ਗੂੜਾ ਕੱਢ ਕੇ ਵੇਖਦੇ ਆ। ਕਿੰਨੇ ਨਜ਼ਰਾਂ ਲਾਤੀਆਂ?
ਐਨੇ
ਕਿੱਦਾਂ?
ਕਹਿੰਦਾ ਪਾਵਰ ਬੈਂਕ ਦੇ ਦੇ, ਮੈਂ ਕਿਹਾ ਇੱਕ ਡੰਡੀ ਹੈਗੀ ਆ। ਉਹ ਕਹਿੰਦੇ ਸਾਰੀ ਜਗਣ ਬੁਝਣ ਲੱਗ ਪਈ ਆ, ਦੋ ਤਿੰਨ ਪਰਸੈਂਟ ਮਸੀ ਹੋ
ਠੀਕ ਆ ਯਾਰ, ਗਲਤ ਗੱਲ ਆ ਸੁੱਖ ਤੇਰੀ।
ਆ। ਪੱਥਰ ਜਿਹਾ ਫੜ ਲਿਆ ਪਤਾ ਨਹੀਂ।
ਆਵੇ ਪਾਵਰ ਬੈਂਕ ਗੱਡੀ ਰੱਖੀ ਜਾਂਦੇ, ਲਾਉਣ ਥੋੜੀ ਦਿੰਦਾ ਕਿਸੇ ਨੂੰ ਪਾਵਰ ਬੈਂਕ ਚਾਰਜ।
ਕੋਈ ਨੀ, ਤੰਨੇ ਦਾ ਦਸ ਤੰਨੇ ਤੰਨੇ ਦਾ ਦਸ ਮਿੰਟਾਂ 'ਚ ਆਪਾਂ ਇਹ ਗੜ੍ਹ ਸ਼ੰਕਰ ਕੋ ਆ।
ਬਾਕੀ ਪੂੜੀਆਂ ਛੋਲੇ, ਬਾਕੀ ਪੂੜੀਆਂ ਛੋਲੇ ਮੁੰਡਿਆਂ ਖਾ ਲਏ ਆ। ਕਿੱਥੇ ਆ ਗਏ ਆਪਾਂ? ਕਿੱਥੇ ਆ ਗਏ? ਗੜ੍ਹ ਸ਼ੰਕਰ ਕੋਲ ਆ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹਰਿਮੰਦਰ ਸਾਹਿਬ ਜਾਣਾ ਸੀ, ਉਹ ਹੁਣ ਕੈਂਸਲ ਹੋ ਗਿਆ ਵਾ। ਤੇ ਉਹਦਾ ਕਰਕੇ ਹੁਣ ਬਾਕੀ ਬੰਦੇ ਆਪਣੇ ਬੈਠੇ, ਉਸਤਾਦ ਆ ਬੈਠਾ, ਤੇ ਬੰਦੇ ਥੱਕ ਗਏ ਹੁਣ, ਇਹ ਕਹਿੰਦੇ ਹੁਣ ਪਿੰਡ ਨੂੰ ਜਾਣਾ, ਕੰਮ ਹੀ ਨਾਲੇ ਇੱਕ ਜ਼ਰੂਰੀ ਆ ਪਤਾ ਨਹੀਂ ਭਾਜੀ ਨੂੰ, ਤਾਂ ਕਰਕੇ ਵਾਪਸ ਮੁੜਨਾ ਪਿਆ। ਅੰਮ੍ਰਿਤਸਰ ਦਾ ਕੈਂਸਲ ਹੋ ਗਿਆ। ਬਾਕੀ ਹੁਣ ਜਗਰਾਜ ਤੇ ਹੈਪੀ ਹੁਣੀ, ਮਾਲੇ ਭਾਜੀ ਹੁਣੀ ਸਾਰੇ ਅੱਗੇ ਬਹਿ ਗਏ ਆ। ਅਸੀਂ ਫਿਰ ਤੁਹਾਨੂੰ ਪਤਾ ਰੌਣਕ ਮੇਲਾ ਹਰਮੀਤ ਨੇ ਕਰਨਾ ਸੀ ਪਿੱਛੇ, ਹਨਾ ਵੀ ਹਰਮੀਤ? ਅਸੀਂ ਤਾਂ ਅਸੀਂ ਕੱਲ ਵੀ ਸਾਰਾ ਦਿਨ ਬੈਠੇ ਰਹੇ ਟਰੈਕਟਰ ਤੇ।
ਆਪਾਂ ਕੱਲ
ਅਸੀਂ ਰਾਤ ਰੈਸਟ ਮਾਰੀ, ਫਿਰ ਸਵੇਰੇ ਵੀ ਰੈਸਟ ਮਾਰੀ।
ਕੱਲ ਭਰਾਵਾ ਤੂੰ ਬੈਠਾ ਰਿਹਾ ਕੱਲ ਟਰੈਕਟਰ ਤੇ।
ਹਾਂ ਠੀਕ ਆ।
ਹੋਰ ਕੀ।
ਬਾਕੀ ਦੱਸ ਦਿਨ ਤੁਹਾਨੂੰ ਗਾਂ ਕਿ ਕੀ ਕਹਿੰਦਾ ਬਾਬਾ, ਕੀ ਕਹਿੰਦਾ ਉਹ ਬਾਬਾ ਫੋਨ ਤੇ ਲੱਗਾ, ਮੁੜ ਕੇ ਪਾਵਰ ਬੈਂਕ ਮੰਗਦਾ ਕਿ ਮੈਨੂੰ ਪਾਵਰ ਬੈਂਕ ਦਿਓ। ਹਾਂਜੀ, ਕਿੱਥੇ ਆ ਗਏ
ਆਪਾਂ ਫਗਵਾੜੇ ਆ ਗਏ ਜੀ, ਫਗਵਾੜੇ ਆ ਗਏ, ਫਗਵਾੜੇ।
ਹੈ? ਫਗਵਾੜੇ ਆ ਗਏ ਆਪਾਂ। ਆਹ ਹੈਪੀ ਵਾਲੇ ਦੀ ਸਵਾਰੀ ਜੀ ਖੜੀ ਆ, ਕਹਿੰਦੇ ਚੱਲੇ ਆ ਉਹ। ਬਾਈ ਸਾਹਿਬ ਨੂੰ ਪੁੱਛ ਲਿਆ ਕੀ ਕਹਿੰਦੇ। ਹਾਂਜੀ ਦੋਸਤੋ,
ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਠੀਕ ਜੇ ਸਭ?
ਕਿੱਧਰ ਗਏ ਬੰਦੇ? ਬੰਦੇ ਲੱਗਦਾ ਨਿਕਲ ਕੇ ਭੱਜ ਗਏ ਆ, ਟਰਾਲੀ ਖਾਲੀ ਹੋ ਗਈ, ਫਗਵਾੜੇ ਪਹੁੰਚ ਗਏ ਨਾ। ਕੱਲ ਤੁਸੀਂ ਹੈਂ ਭਾਜੀ, ਕੱਲ ਤੁਸੀਂ ਇੱਥੇ ਘੰਟਾ ਡੇਢ ਘੰਟਾ ਵੇਟ ਕਰਾਈ ਹਨਾ ਜਾਂਟੇ?
ਵਾਲੀ ਮੈਂ ਇਕੱਲੇ ਨੇ ਨਹੀਂ ਕਰਾਈ,
ਕਰਾਈ ਹੈ ਨਾ, ਕਰਾਈ ਹੈ ਨਾ?
ਨੀਲੇ ਕੁੜਤੇ ਵਾਲੇ ਵੀ ਮੇਰੇ ਨਾਲ ਹੀ।
ਨੀਲੇ ਕੁੜਤੇ ਵਾਲਾ ਵੀ ਕਹਿੰਦਾ ਨਾਲ ਹੀ ਮੇਰੇ
ਪੰਜ ਤੇ ਤੇ ਇੱਥੇ ਆਪਾਂ ਪੰਜ ਵਜੇ ਦੇ ਖੜੇ ਤੇ ਸਾਢੇ ਛੇ ਪੌਣੇ ਸੱਤ ਆਏ ਆ।
ਉਸਤਾਦ ਦੂਰ ਦੂਰ। ਹਾਂ, ਸੱਤ ਵਜੇ ਆਏ, ਪੰਜ ਸਾਢੇ ਪੰਜ ਖੜੇ। ਬਾਕੀ ਠੀਕ ਠਾਕ ਕੰਮ। ਹਾਂਜੀ, ਕੱਲ ਮੈਂ ਕਿਹਾ ਇਹਨਾਂ ਨੇ ਕਾਫੀ ਕਾਫੀ ਵੇਟ ਕਰਾਈ ਨਾ ਇਹਨਾਂ ਨੇ। ਛੇ ਪੰਜ ਵਜੇ ਦੇ ਖੜੇ ਕੱਲ ਤੇ ਸੱਤ ਵਜੇ ਤੱਕ ਤੁਸੀਂ ਆਏ, ਸੱਤ ਵੱਜ ਗਏ ਤੁਹਾਨੂੰ ਉਸਤਾਦ। ਇੱਧਰ ਦੱਸੋ ਮਾੜਾ ਜਿਹਾ। ਸੱਤ ਟਾਈਮ ਹੋ ਗਿਆ, ਟਾਈਮ ਹੋ ਗਿਆ, ਬਸ ਬਸ ਫੋਲੋਇੰਗ ਬਸ। ਫਾਈਨਲੀ ਵਾਪਸੀ ਹੋ ਗਈ ਆ। ਚਿੱਟਾ ਧੂੰਆਂ ਕਢਾਈ ਜਾਂਦਾ ਐਵੇਂ ਨਜਾਇਜ਼ ਜੀ। ਹਾਂ, ਵਾਪਸੀ ਹੋ ਗਈ ਮੁੰਡਿਆਂ ਦੀ। ਕਦੀ ਡਰਾਈਵਰ ਕਦੀ ਕੋਈ ਤੇ ਕਦੀ ਕੋਈ, ਹਨਾ ਰਾਜੇ?
ਦੇ
ਕਦੀ ਡਰਾਈਵਰ ਕੋਈ ਤੇ ਕਦੀ ਕੋਈ।
ਆਵੇ ਤਾਂ ਭੂਪੀ ਨੇ ਕਿੱਦਾਂ ਆ ਬਾਬਾ ਜੀ ਦੇਖੋ ਉੱਧਰ।
ਕਿੱਥੇ ਆ ਗਏ ਆਪਾਂ? ਦਸ ਮੁੰਡੇ, ਲੋਕੇਸ਼ਨ ਦੱਸ
ਹਾਂਜੀ, ਆ ਆ ਗਿਆ, ਇੱਕ ਮਿੰਟ ਬਾਕੀ
ਕਰ। ਮੇਰੀ ਗੱਲ ਸੁਣ, ਕਦੀ ਡਰਾਈਵਰ ਕੋਈ ਤੇ ਕਦੀ ਕੋਈ, ਹਨਾ?
ਸਹੀ ਆ ਵੀਰ।
ਡਰਾਈਵਰ ਤੇ ਬਾਬੇ ਨੇ ਨਜਾਇਜ਼ ਰੱਖੇ ਆ।
ਵਾਧੂ ਆ ਮੈਂ ਡਰਾਈਵਰ ਆਪਣੇ।
ਹਨਾ। ਬਾਕੀ ਆਹ ਡਰਾਈਵਰ ਥੱਕ ਗਿਆ ਵਿਚਾਰਾ। ਹੈਂ ਓਏ, ਕਿੱਥੇ ਆ ਗਏ? ਘਰੇ ਆ ਦੇ ਘਰੇ।
ਆਹ ਡਰਾਈਵਰ ਇੱਕ ਆਪਣਾ।
ਇਹ ਹਾਈ ਫਾਈ ਡਰਾਈਵਰ ਆ, ਇਹ ਮਾੜੇ ਮੋਟੇ ਮੇਲੇ ਆਏ, ਤਵੀਆਂ ਦੇ ਮੇਲੇ ਤੇ ਚੱਲਦਾ ਬਸ।
ਓਕੇ।
ਲਓ ਜੀ, ਜਗਰਾਜ ਭਾਜੀ ਦੇ ਪਿੰਡ ਪਹੁੰਚ ਗਏ ਆ।
Have a nice night.
ਬੰਦੇ ਤੁਸੀਂ ਤਿੰਨ ਤੇ ਕਿੱਦਾਂ ਜਾ?
ਬੰਦੇ ਸਾਰੇ ਲਾਤੇ ਆਪਾਂ, ਇਹ ਸਾਰੇ ਛੱਡ ਤੇ ਆਪਾਂ। ਠੀਕ ਆ, ਠੀਕ ਆ ਸਰ।
ਓਏ ਸੰਗਤ, ਹੈਲੋ, ਸੰਗਤਾਂ ਹਿਸਾਬ ਨਾਲ ਲੈ ਕੇ ਜਾਇਓ।
ਮੈਂ ਤੁਸੀਂ ਜਾਣਾ ਵਾ।
ਨਹੀਂ ਨਹੀਂ, ਸੰਗਤਾਂ ਸਾਰੀ ਹਿਸਾਬ ਨਾਲ ਲੈ ਕੇ ਜਾਵਾਂਗੇ। ਇਹ ਕੋਈ ਟੋਆ ਟਾਵਾ ਵੇਖ ਕੇ ਜਾਵਾਂਗੇ। ਚੰਗਾ ਸਰ, ਚੰਗਾ ਸਰ, ਮਿਲਦੇ ਆ ਠੀਕ ਕਿਤੇ। ਚੰਗਾ ਲਵਪ੍ਰੀਤ ਸਿੰਘ, ਓਕੇ ਓਕੇ। ਚਲੋ ਸਰ, ਤੁਸੀਂ ਕੋਈ ਕਹਿਣਾ ਚਾਹੁੰਦੇ ਜਾਂਦੇ ਜਾਂਦੇ?
ਚੰਗਾ ਜੀ, ਬਹੁਤ ਵਧੀਆ ਬਾਈ ਯਾਤਰਾ ਅੰਗਰੇਜ਼ ਛੱਤੀ ਦੀ ਬਹੁਤ ਵਧੀਆ।
ਪਹਿਲੇ ਆ ਯਾਰ, ਆ ਜਾ।
ਚਲੋ ਚੱਲੀਏ ਜੀ ਮਿੱਤਰੋ, ਆ ਗਏ ਆ ਘਰੇ ਤੇ ਹੁਣੇ ਹਰਮੀਤ ਹੁਣੀ ਆਣ ਕੇ ਪਹੁੰਚੇ ਆ ਘਰੇ। ਚੱਕ ਲੈ ਜੁੱਲੀ ਮਿੱਤਰਾ, ਹਰਮੀਤ ਹੁਣੀ ਚੱਲੇ, ਹਰਮੀਤ ਹੁਣੀ ਚੱਲੇ ਹਨ ਘਰੇ ਆਪਦੇ, ਹਰਮੀਤ ਜੀ।
ਚੱਲੇ ਸਾਡੇ ਵਾਸਤੇ ਭੁੱਖੇ ਮਰ ਜਾਣਗੇ। ਹਾਂਜੀ,
ਤੇ ਆਓ ਜੀ ਮਿੱਤਰੋ, ਆਹ ਸੀਗੀ ਸਾਡੀ ਯਾਤਰਾ, ਠੀਕ ਆ।
ਚਲੋ ਬਹੁਤ ਬਹੁਤ ਧੰਨਵਾਦ ਸਾਡਾ ਵਲੌਗ ਦੇਖਣ ਲਈ।
ਹੱਲੇ ਮੰਮਾ ਬੁਲਾ, ਜੁੜੇ ਰਹੋ, ਜੁੜੇ ਰਹੋ।
ਇੱਦਾਂ ਹੀ ਬਸ ਸਾਡੇ ਨਾਲ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਸਾਡੇ ਆ ਫਤਿਹ ਵੀਰ ਨੂੰ ਸਪੋਰਟ ਕਰਦੇ ਰਹੋ। ਆਪਣੇ ਵੀਰ ਅਰਸ਼ ਖਾਨੋਵਾਲੀਏ, ਆਪਣਾ ਅਨਮੋਲ ਵੀਰ
ਹਾਂਜੀ, ਉਹ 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 ਬੰਦੇ ਉਹ ਬੰਦੇ ਮਿਸ ਹੋ ਗਏ ਯਾਰ।
ਤੇ ਆਪਣਾ ਅਨਮੋਲ ਵੀਰ, ਆਪਣਾ ਰਣਦੀਪ ਅਹ ਰੰਧਾਵਾ ਮਨਮੀਤ ਮਨਮੀਤ ਰੰਧਾਵਾ।
ਹਾਂ, ਉਹ ਬੰਦੇ ਮਿਸ ਹੋ ਗਏ। ਮਨਮੀਤ, ਮਨਮੀਤ ਰੰਧਾਵਾ ਵੀਰ
ਬਾਕੀ ਅੰਗਰੇਜ਼ ਛੱਤੀ ਵੱਲੋਂ ਪੂਰਾ ਉਹਨਾਂ ਨੂੰ ਸਾਥ ਆ, ਟੈਨਸ਼ਨ ਲੈਣ ਦੀ ਗੱਲ ਨਹੀਂ ਹੈਗੀ, ਠੀਕ ਹੈ।
ਸਾਥ ਆ ਪੂਰਾ, ਐਪਰੀਸ਼ੀਏਟ ਆ। ਨਾਲੇ ਉਹ ਉਹ ਵੀ ਆ ਕਿ ਮਤਲਬ ਬੰਦੇ ਪਹੁੰਚੇ ਨਹੀਂ ਉਹ ਚੀਜ਼ ਵਾਸਤੇ।
ਅਸੀਂ ਬਹੁਤ ਮਿਸ ਕੀਤਾ ਉਹਨਾਂ ਨੂੰ। ਚਲੋ ਕੋਈ ਨਹੀਂ, ਦਰਬਾਰ ਸਾਹਿਬ ਦਾ ਪਲਾਨ ਬਣਾਉਂਦੇ ਆ ਤੇ ਦੇਖਦੇ ਹਾਂ।
ਹਾਂ, ਠੀਕ ਆ। ਬਾਕੀ ਆ ਹਰਮੀਤ ਵੀਰ ਦੇ ਬੋਲ ਸੀਗੇ, ਠੀਕ ਆ। ਤੇ ਆ ਗਏ ਆ ਘਰੇ ਤੇ ਬਾਬੇ ਦੀ ਮਿਹਰ ਨਾਲ ਚਲੋ ਬਹੁਤ ਵਧੀਆ ਹੋ ਗਿਆ ਸਿਸਟਮ ਸਾਰਾ। ਤੇ ਖਿੱਚ ਕੇ ਰੱਖੋ ਵਲੌਗ ਨੂੰ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇਦਾਂ ਹੀ ਵਧੀਆ ਘੈਂਟ ਘੈਂਟ ਕੰਟੈਂਟ ਲੈ ਕੇ ਤੁਰੇ ਆਵਾਂਗੇ। ਚੰਗਾ ਜੀ ਮਿੱਤਰੋ, ਸਤਿ ਸ਼੍ਰੀ।